ਤੇ ਹਾਂਜੀ ਦੋਸਤੋ, ਤੇ ਅੱਜ ਸਾਡਾ ਸਫ਼ਰ ਸੀਗਾ ਇੱਕ ਬੜੀ ਯੂਨੀਕ ਜਿਹੀ ਪਲੇਸ ਤੇ, ਤੇ ਨਾਲ ਰਜਤ ਭਾਜੀ ਨੇ। ਰਜਤ ਭਾਜੀ, ਕੀ ਹਾਲ ਨੇ?
ਹਾਂਜੀ ਬਹੁਤ ਵਧੀਆ।
ਕਿਵੇਂ ਲੱਗੀ ਪਲੇਸ ਇੱਧਰ ਦੀ ਭਾਜੀ?
ਵਧੀਆ ਭਾਜੀ, ਜੰਗਲਾਂ ਦੇ ਵਿੱਚ ਬੈਠੇ ਕਿਤੇ ਜੈਜੋਂ ਦੇ ਕੋਲ ਹੈ ਨਾ।
ਜੈਜੋ ਦੇ ਕੋਲ। ਇਹ ਰੋਡ ਜੈਜੋ ਦਾ ਰੋਡ ਹੈ ਨਾ, ਇਹ ਮਾਲਪੁਰ ਤੋਂ ਜੈਜੋ ਰੋਡ।
ਮੌਸਮ ਵੀ ਵਧੀਆ ਅੱਜ।
ਮੌਸਮ ਪੂਰਾ ਘੈਂਟ ਆ। ਤੇ ਹੁਣ ਅਸਲ ਦੇ ਵਿੱਚ ਅਸੀਂ ਇੱਥੇ ਰੁਕੇ ਕਿਉਂ ਆ? ਇੱਥੇ ਨਾ ਇੱਕ ਅਸੀਂ ਬੋਰਡ ਦੇਖਿਆ ਸੀ, ਤੇ ਇਹ ਬੋਰਡ ਹੈਗਾ ਜੀ ਇੱਥੇ ਸਪੈਸ਼ਲ ਚਾਹ ਤੇ ਦਹੀ ਭੱਲੇ। ਤੇ ਅਸੀਂ ਇੱਥੇ ਪਹਿਲਾਂ ਦੇਖ ਕੇ ਗਿਆ ਵੀ ਕੀ ਚੀਜ਼ ਕੀ ਹੈ ਇਹ, ਤਾਂ ਰੁਕੇ। ਮੈਂ ਕਿਹਾ ਦੇਖੀਏ ਜਰਾ ਵੀ ਇੱਥੇ ਸਪੈਸ਼ਲ ਕੀ ਹੈ। ਤੇ ਜਦੋਂ ਦੇਖਿਆ ਵੀ ਇੱਥੇ ਦੇਸੀ ਮਾਂਹ ਜਿਹੜੇ ਆ ਦੇ ਭੱਲੇ ਇੱਥੇ ਮਿਲਦੇ ਨੇ। ਤੇ ਭਾਜੀ ਮਾਂਹ ਪਤਾ ਕੀ ਭੱਲੇ ਦੀ ਖਾਸ ਕੀ ਹੁੰਦੀ ਹੈ ਇਹ ਚੀਜ਼ ਦੀ? ਕਿਉਂਕਿ ਤੁਹਾਨੂੰ ਜ਼ਿਆਦਾ ਪਤਾ ਹੋਣਾ।
ਕੋਈ ਆਈਡੀਆ ਨਹੀਂ ਭਾਜੀ, ਨਵੀਂ ਚੀਜ਼ ਦਿਖੀ ਤਾਂ ਹੀ ਰੁਕੇ ਆ।
ਕਿਆ ਬਾਤ ਹੈ। ਇਸੇ ਕਰਕੇ ਚਲੋ ਵੀ ਮੈਂ ਕਿਹਾ ਵੀ ਚਲੋ ਇੱਕ ਨਵੀਂ ਚੀਜ਼ ਮਿਲੀ ਆ ਤੇ ਨਾਲ ਆਪਾਂ ਇਹਨੂੰ ਸ਼ੂਟ ਕਰਦੇ ਹਾਂ। ਤੁਹਾਨੂੰ ਇੱਕ ਪਹਿਲਾਂ ਦਿਖਾਵਾਂ ਉਹਨਾਂ ਦਾ ਬਾਈ ਦਾ ਸੈਟਅਪ ਦਿਖਾਈਏ। ਆਇਆ ਜੀ ਬਾਈ ਹੁਣਾਂ ਦਾ ਸੈਟਅਪ, ਤੇ ਇਹ ਪੂਰਾ ਦਾ ਪੂਰਾ ਬਾਈ ਹੁਣਾਂ ਨੇ ਨਾ ਇੱਕ ਜਿਹੜੇ ਕੰਧਿਆਂ ਤੇ ਬਣਾਇਆ ਹੋਇਆ ਆ ਪੂਰਾ ਸੈਟਅਪ ਅੰਦਰ ਦਾ ਵੀ। ਤੇ ਆਹ ਬਾਈ ਹੁਣਾਂ ਦਾ ਕਾਰਡ ਹੈ ਇੱਥੇ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਜੀ ਇੱਥੇ। ਤੇ ਇੱਥੇ ਇੱਕ ਸਪੈਸ਼ਲ ਕਿ ਬਾਬਾ ਜੀ ਦੇ ਨਾਂ ਤੇ ਹਰੇਕ ਸਾਲ ਇਹ ਲੰਗਰ ਵੀ ਲਾਉਂਦੇ ਨੇ, ਉਹ ਬੋਰਡ ਦੇ ਉੱਤੇ ਲਿਖਿਆ ਹੋਇਆ। ਤੇ ਸਾਨੂੰ ਇੱਥੇ ਇੱਕ ਸਭ ਤੋਂ ਵਧੀਆ ਇੱਕ ਚੀਜ਼ ਕਿਹੜੀ ਲੱਗੀ, ਇਹ ਬਾਈ ਹੁਣੀ ਇੱਥੇ ਕੰਮ ਕਰਦੇ ਨੇ। ਬਾਈ ਤੁਸੀਂ ਦੋਨੋਂ ਹੀ ਕੰਮ ਕਰਦੇ ਆ ਸਾਰੇ, ਹੈ ਨਾ? ਤਾਂ ਸਾਰਾ ਪਰਿਵਾਰ ਆ ਤੁਸੀਂ, ਹੈ ਨਾ?
ਹਾਂਜੀ।
ਓਕੇ ਜੀ, ਸਾਰਾ ਪਰਿਵਾਰ ਇੱਥੇ ਕੰਮ ਕਰਦਾ। ਅੱਛਾ, ਇੱਥੇ ਮੈਨੂੰ ਜਿਹੜੀ ਖਾਸ ਚੀਜ਼ ਲੱਗੀ, ਮੈਨੂੰ ਆਹ ਲੱਗੀ ਹੈ ਜੀ। ਬਾਈ ਇਹ ਕੀ ਚੀਜ਼ ਹੈਗੀ ਇਹ?
ਇਹ ਭਾਜੀ ਆਪਣਾ ਕੰਮ ਕਰਨ ਦਾ ਮਤਲਬ ਇੱਕ ਫਰੀਜ਼ਰ ਹੀ ਆ ਬਣਾਇਆ ਆ।
ਅੱਛਾ,
ਹਾਂਜੀ, ਅਤੇ ਇਹਦੇ ਵਿੱਚ ਅਸੀਂ ਭੱਲੇ ਰੱਖੀ ਦੇ ਆ ਬਰਫ਼ ਰੱਖ ਕੇ ਥੱਲੇ ਇਹਦੇ।
ਇਹ ਦੇਸੀ ਫ੍ਰਿਜਰ ਇਹ?
ਹਾਂਜੀ।
ਇਹ ਕਿਵੇਂ ਕੰਮ ਕਿਵੇਂ ਕਰਦਾ ਭਾਜੀ?
ਕੰਮ ਭਾਜੀ ਆਹ ਦੇਖ ਲਓ ਤੁਸੀਂ ਆਪੇ, ਇਹਦੇ ਥੱਲੇ ਬਰਫ਼ ਰੱਖੀ ਹੋਈ ਆ ਅਤੇ ਪਰਾਤ ਦੇ ਵਿੱਚ ਰੱਖ ਦਈਦੇ ਆ ਭੱਲੇ।
ਅੱਛਾ, ਆਹ ਪਰਾਤ ਦੇ ਵਿੱਚ ਤੁਸੀਂ ਇਹਦੇ ਵਿੱਚ ਭੱਲੇ ਰੱਖ ਦੇਣੇ ਆ।
ਹਾਂਜੀ। ਹਾਂਜੀ।
ਅੱਛਾ, ਕੀ ਬਾਤ ਹੈ ਜੀ। ਮਤਲਬ ਸਾਰਾ ਕੰਮ ਜਿਹੜਾ ਫ੍ਰਿਜਰ ਦਾ ਉਹ ਇਹ ਕਰਦਾ ਹੈ।
ਹਾਂਜੀ ਹਾਂਜੀ, ਇਹ
ਤੇ ਇਹ ਕਿਹਦੀ ਕਾਢ ਕਿਹਦੀ ਸੀ ਭਾਜੀ ਇਹ?
ਕਾਰਡ ਸਾਡੇ ਬਜ਼ੁਰਗ ਸੀਗੇ, ਅੰਕਲ ਲੇਖਰਾਜ ਜੀ, ਜਿਹੜੇ ਢਾਹਾਂ ਕਲੇਰਾਂ ਪਹਿਲਾਂ ਕੰਮ ਕਰਦੇ ਹੁੰਦੇ ਸੀ।
ਅੱਛਾ ਜੀ, ਅੱਛਾ ਜੀ,
ਫਿਰ ਉਹਨੇ ਇੱਥੇ ਸਾਡੇ ਸ਼ੋਪ ਪਾਈ ਸਾਹ ਲੈ ਕੇ ਸਾਡੇ ਕੋਲ, ਅਤੇ ਉਹਨੇ ਸ਼ੋਪ ਪਾਈ ਸੀ, ਉਹਨੇ ਫਿਰ ਸਾਨੂੰ ਇਹ ਕੰਮ ਕਾਜ ਦੇ ਕੇ ਗਏ ਸੀ ਸਾਰਾ।
ਅੱਛਾ ਅੱਛਾ, ਸਾਰਾ ਉਹੀ ਕਰਕੇ ਗਏ ਨੇ ਹੈ।
ਹਾਂਜੀ, ਅਤੇ ਉਹਨਾਂ ਦਾ ਸਿੱਖਿਆ ਪਾਲਿਆ ਕਰਦੇ ਹਾਂ।
ਅੱਛਾ, ਤੇ ਬਾਈ ਕੀ ਕੀ ਬਣਾਉਂਦੇ ਕੀ ਕੀ ਹੋ?
ਆਪਣੇ ਕੋਲ ਦਹੀ ਭੱਲੇ ਆ ਸਪੈਸ਼ਲ ਅਤੇ ਚਾਹ ਹੈ ਜੀ।
ਅੱਛਾ ਜੀ, ਦਹੀ ਭੱਲੇ ਤੇ ਸਪੈਸ਼ਲ ਚਾਹ। ਅੱਛਾ
ਹਾਂ ਹਾਂਜੀ, ਅਤੇ ਟਿੱਕੀ ਵਗੈਰਾ ਬਣਾਈ ਦੀ, ਉਹ ਸਿਆਲਾਂ ਨੂੰ ਕਰੀਦਾ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸਿਓ ਵੀ ਦਹੀ ਭੱਲੇ ਤੇ ਚਾਹ ਦਾ ਕੀ ਮੇਲ ਹੁੰਦਾ ਪਿਆ? ਮਤਲਬ ਅਲੱਗ-ਅਲੱਗ ਚੀਜ਼ ਹੈ।
ਨਹੀਂ, ਉਹ ਤਾਂ ਆਪਣੇ ਦੂਏ ਦੀ ਗੱਲ ਆ, ਮਤਲਬ ਤੁਸੀਂ।
ਮਤਲਬ ਤੁਹਾਡੇ ਕੋਲ ਆਪਸ਼ਨ ਹੈਗੀ ਆ ਵੀ ਤੁਸੀਂ ਦਹੀ ਭੱਲੇ ਖਾਣੇ ਦਹੀ ਭੱਲੇ ਖਾ ਲਓ, ਚਾਹ ਪੀਣੀ ਤੇ ਚਾਹ ਪੀ ਲਓ, ਹੈ ਨਾ?
ਹਾਂਜੀ। ਹਾਂਜੀ, ਮੌਸਮ ਦੇ ਹਿਸਾਬ ਦੇ ਨਾਲ ਖਾ ਪੀ ਸਕਦੇ ਹਾਂ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਭਾਈ ਹੁਣ ਸਾਨੂੰ ਪਹਿਲਾਂ ਭੱਲੇ ਦਿਖਾਓ ਆਪਣੇ। ਤੇ ਇਹ ਆ ਜੀ ਬਾਈ ਹੁਣਾਂ ਦੇ ਸਪੈਸ਼ਲ ਭੱਲੇ। ਤੇ ਬਾਈ ਇਹ ਕਿਹੜੀ ਦਾਲ ਦੇ ਬਣਾਉਂਦੇ ਹੋ?
ਮਾਂਹ ਦੀ ਦਾਲ ਦੇ ਜੀ।
ਮਾਂਹ ਦੀ ਦਾਲ ਦੇ ਹੁੰਦੇ ਆ।
ਹਾਂਜੀ।
ਓਕੇ, ਤੇ ਨਾਲ ਇਹਦੇ ਭਾਜੀ ਹੋਰ ਕੀ, ਦਹੀਂ ਵਗੈਰਾ?
ਦਹੀਂ ਆਪਣੇ ਕੋਲ ਕੈਚਅਪ ਜਿਹੜੇ ਆਪ ਬਣਾਈ ਦੀਆਂ ਆ।
ਅੱਛਾ, ਇਹ ਦਿਖਾਓ, ਦਿਖਾਓ ਉਹ ਵੀ ਸਾਨੂੰ।
ਹਾਂਜੀ।
ਆਹ ਜੀ ਹਰੀਆਂ ਮਿਰਚਾਂ ਗ੍ਰੈਂਡ ਕੀਤੀਆਂ ਅਤੇ ਆਪਣੀ ਸਪੈਸ਼ਲ ਘਰੇ ਬਣਾਈ ਦੀ ਆ।
ਅੱਛਾ, ਆ ਘਰੇ ਜਿਹੜੀ ਹਰੀ ਮਿੱਠੀ ਚਟਨੀ ਆਈ ਹੈ ਨਾ।
ਹਾਂਜੀ, ਅਤੇ ਆਹ ਪਿਆਜ਼ ਆਪਣਾ ਵਰਤੀ ਦਾ ਜਿਹੜਾ ਘਰ ਦਾ।
ਓਕੇ ਓਕੇ। ਅੱਛਾ, ਬਾਈ ਹੁਣੀ ਕਹਿੰਦੇ ਆ ਵੀ ਇੱਥੇ ਲਗਭਗ ਬਾਈ ਕਿੰਨੇ 400 500 ਪਲੇਟ ਲੱਗ ਜਾਂਦੀ ਜਾਂ 400 500 ਭੱਲੇ ਲੱਗ ਜਾਂਦੇ ਨੇ?
ਪਲੇਟਾਂ ਲੱਗ ਜਾਂਦੀਆਂ ਜੀ।
ਪਲੇਟਾਂ ਮਤਲਬ 1000 ਪੀਸ।
ਹਾਂਜੀ,
ਕਿਆ ਬਾਤ ਹੈ ਯਾਰ, ਇੱਕ ਛੋਟੀ ਜਿਹੀ ਜਗ੍ਹਾ ਦੇ ਉੱਤੇ ਇੰਨਾ ਰਸ਼ ਹੈਗਾ ਇੱਥੇ।
ਇਹ ਹੈਗਾ ਜੀ ਬਾਬਾ ਜੀ ਦੀ ਕਿਰਪਾ ਦੋ ਪੁੱਤ ਵਾਲਿਆਂ ਦੀ, ਉਹਨਾਂ ਨੇ ਦਿੱਤਾ ਹੈ ਸਾਰਾ ਕੁਛ।
ਅੱਛਾ ਜੀ, ਕਿਆ ਬਾਤ ਹੈ,
ਉਹਨਾਂ ਦਾ ਦਿੱਤਾ ਖਾਈਦਾ ਜੀ, ਬਸ ਉਹ ਰੋਟੀ ਪਾਣੀ ਦੇ ਗਏ ਉਹ ਆ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ,
ਤੇ ਅੱਛਾ, ਇਹ ਪਹਿਲਾਂ ਦੁਕਾਨ ਕੌਣ ਕਰਦੇ ਸੀ ਭਾਜੀ?
ਪਹਿਲਾਂ ਬਜ਼ੁਰਗ ਸੀਗੇ ਲੇਖਰਾਜ ਜੀ, ਉਸਤਾਦ ਸਾਡੇ, ਉਹ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ ਨਾ, ਉਹਨਾਂ ਤੋਂ ਬਾਅਦ ਆਪਾਂ ਹੀ ਕਰਦੇ ਹਾਂ ਕੰਮ।
ਅੱਛਾ ਜੀ, ਅੱਛਾ ਅੱਛਾ, ਉਦੋਂ ਬਾਅਦ ਫਿਰ ਤੁਸੀਂ ਕੰਮ ਸੰਭਾਲਿਆ। ਤੇ ਇਹ ਤੁਹਾਡੇ ਨਾਲ ਬ੍ਰਦਰ ਨੇ?
ਹਾਂਜੀ, ਇਹ ਵੱਡੇ ਬ੍ਰਦਰ ਆ, ਇਹ ਤਾਏ ਦਾ ਮੁੰਡਾ ਸਾਡੇ ਦਾ, ਮਿਸਿਜ ਆ ਮੇਰੇ ਜੀ।
ਅੱਛਾ ਅੱਛਾ, ਭੈਣ ਜੀ ਹੁਣੀ ਨੇ, ਠੀਕ ਆ। ਤੇ ਇਹ ਹੈ ਬਾਈ ਹੁਣਾਂ ਦਾ ਇੱਕ ਸੈਟਅਪ ਬਣਾਇਆ ਹੋਇਆ ਜਿਹੜਾ ਇੱਥੇ ਪੂਰਾ ਕਾਨਿਆਂ ਦੇ ਨਾਲ ਬਣਿਆ ਹੋਇਆ ਇੱਥੇ, ਤੇ ਇੱਥੇ ਬੈਠਣ ਵਾਸਤੇ ਜਗ੍ਹਾ ਬੜੀ ਸੋਹਣੀ ਆ, ਆਹ ਦੇਖ ਸਕਦੇ ਹੋ ਤੁਸੀਂ ਇੱਥੇ। ਤੇ ਇੱਧਰ ਭਈਆ ਚਾਹ ਬਣਾਉਣ ਲਈ ਰੱਖਿਆ।
ਹਾਂਜੀ,
ਤੇ ਭਾਈ ਕਿਵੇਂ ਫਿਰ ਦੋਨੇ ਭਰਾ ਇਕੱਠੇ ਹੀ ਹੋ?
ਹਾਂਜੀ, ਇਕੱਠੇ ਆ।
ਤੇ ਵਧੀਆ ਗੁਜ਼ਾਰਾ ਹੁੰਦਾ?
ਹੋਰ ਜੀ।
ਕਿਆ ਬਾਤ ਹੈ ਭਾਜੀ। ਚਲੋ ਭਾਜੀ ਫਿਰ ਇੱਕ ਕੰਮ ਕਰੋ, ਫਿਰ ਸਾਡੇ ਲਈ ਇੱਕ ਹਾਫ ਪਲੇਟ ਲਾਓ ਭਾਜੀ।
ਠੀਕ ਹੈ।
ਤੇ ਭਾਈ ਰੇਟ ਦੱਸ ਦਿਓ ਕੀ ਆ?
ਰੇਟ ਹੈਗਾ ਜੀ ਹਾਫ 30 ਆ, ਫੁੱਲ 50 ਆ।
ਹਾਫ 30 ਤੇ ਫੁੱਲ 50, ਮਤਲਬ ਦੋ ਭੱਲਿਆਂ ਦਾ 50 ਰੁਪਈਏ ਤੇ ਸਿੰਗਲ ਭੱਲੇ ਦੇ 30 ਰੁਪਈਏ।
ਹਾਂਜੀ, 30।
ਓਕੇ ਭਾਜੀ, ਠੀਕ ਹੈ ਭਾਜੀ, ਸਾਡੇ ਲਈ ਇੱਕ ਪਲੇਟ ਲਾਓ ਭਾਜੀ। ਵਾਹ ਜੀ ਵਾਹ। ਅੱਛਾ, ਪਹਿਲਾਂ ਮਸਾਲਾ ਇਹਦੇ ਉੱਤੇ ਪਹਿਲਾਂ ਹੀ ਐਡ ਕਰ ਦਿੰਦੇ ਭਾਜੀ?
ਇਹ ਬਾਅਦ 'ਚੋਂ ਵੀ ਕਰੀਦਾ ਜੀ, ਪਹਿਲਾਂ ਬਸ ਟੇਸਟ ਵਾਸਤੇ।
ਅੱਛਾ, ਤੇ ਆਹ ਦਹੀਂ ਆ ਗਿਆ। ਇਹ ਭਾਈ ਦਹੀਂ ਘਰੇਲੂ ਵਰਤਦੇ ਆ ਜਾਂ ਕਿਵੇਂ ਹੁੰਦਾ ਇਹ?
ਇਹ ਘਰੇਲੂ ਨਹੀਂ ਹੈਗਾ ਜੀ, ਇਹ ਮਤਲਬ ਆਹ ਮੰਗਾਈ ਦਾ ਡੱਬਿਆਂ ਵਾਲਾ।
ਅੱਛਾ, ਡੱਬੇ ਵਾਲਾ ਪੂਰਾ ਦਾ ਪੂਰੇ ਇਹਨੂੰ ਕਨਸਤਰ ਮੰਗਵਾਉਂਦੇ ਹੋ?
ਹਾਂਜੀ। ਕਿਆ ਜੀ ਸਪਾਈਸੀ ਖਾਂਦੇ ਜੀ?
ਹਾਂਜੀ, ਵਧੀਆ ਬਣਾ ਦਿਓ ਭਾਜੀ, ਆਪਣੇ ਹਿਸਾਬ ਨਾਲ ਜਿਹੜਾ ਤੁਸੀਂ ਬਣਾਉਂਦੇ ਹੋ ਉਸ ਹਿਸਾਬ ਨਾਲ ਬਣਾ ਦਿਓ। ਕਿਆ ਬਾਤ ਹੈ ਭਾਜੀ। ਬਾਈ ਇਹ ਜਗ੍ਹਾ ਕਿਹੜੀ ਹੈ, ਪਹਿਲਾਂ ਐਡਰੈਸ ਵੀ ਨਾਲ ਨਾਲ ਦੱਸੀ ਚੱਲੀਏ ਆਪਾਂ।
ਇਹ ਆਪਣੇ ਹੈਗਾ ਜੀ Kendwal Jejo road, Lotus Public School ਦੇ ਸਾਹਮਣੇ ਹੈ ਜੀ।
ਓਕੇ, ਤੇ ਬਾਈ ਟਾਈਮਿੰਗ ਕੀ ਹੁੰਦੀ ਹੈ ਇਹਦੀ?
ਹਾਂਜੀ, ਟਾਈਮਿੰਗ ਸਵੇਰੇ 8 ਤੋਂ 8 ਵਜੇ ਤੱਕ ਸ਼ਾਮ ਦੇ।
ਸਵੇਰੇ 8 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਭੱਲੇ ਮਿਲਦੇ ਨੇ।
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਭੱਲੇ ਖਾਣ ਵਾਸਤੇ ਬਾਈ ਹੁਣਾਂ ਕੋਲ ਤੁਸੀਂ ਆ ਸਕਦੇ ਹੋ, ਤੇ ਇੱਥੇ ਤੁਹਾਨੂੰ ਬਾਈ ਹੁਣੀ ਅਵੇਲੇਬਲ ਮਿਲਣਗੇ ਇੱਥੇ। ਤੇ ਚਾਹ ਵੀ ਕਹਿੰਦੇ ਬਾਈ ਹੁਣਾਂ ਦੀ ਬੜੀ ਵਧੀਆ ਹੁੰਦੀ ਹੈ, ਤੇ ਉਹ ਅਸੀਂ ਟਰਾਈ ਨਹੀਂ ਕੀਤੀ, ਹੁਣ ਅਸੀਂ ਭੱਲੇ ਟਰਾਈ ਕਰਾਂਗੇ। ਚਲੋ ਜੀ, thank you so much ਭਾਜੀ। ਤੇ ਲਓ ਜੀ, ਫਾਈਨਲੀ ਪਲੇਟ ਆਪਣੇ ਕੋਲ ਆ ਚੁੱਕੀ ਹੈ ਜੀ, ਤੇ ਹੁਣ ਇਹਨੂੰ ਕਰਦੇ ਹਾਂ ਟੇਸਟ ਤੇ ਦੇਖਦੇ ਹਾਂ ਕਿਵੇਂ ਦੇ ਲੱਗਦੇ ਆ ਦਹੀ ਭੱਲੇ ਇਹਨਾਂ ਦੇ ਬਾਈ ਹੁਣਾਂ ਦੇ। ਕਿਆ ਬਾਤ ਹੈ।
ਅੱਛਾ, ਇਹਦੇ ਉੱਤੇ ਕੋਈ ਜਿੱਦਾਂ ਆਪਣੇ ਸ਼ਹਿਰਾਂ ਦੇ ਵਿੱਚ ਜਲੰਧਰ ਜਿਹੜਾ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਨਾ, ਪਾਪੜੀ ਪਾ ਦੇਣੀ ਆ, ਉਹਦੇ ਉੱਤੇ ਆਲੂ ਪਾ ਦੇਣੇ ਆ, ਉਹਦੇ ਵਿੱਚ ਅਨਾਰ ਐਡ ਕਰ ਦੇਣਾ, ਕਈ ਕੁਛ ਉਹ ਸ਼ੂਸ਼ੇਬਾਸ਼ੀ ਜਿਹੀ ਕਰਦੇ ਆ, ਪਰ ਇਹਦੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਏ ਜਾਂਦੇ ਆ। ਫੇਰ ਵੀ ਇੱਕ ਦਿਨ ਦੇ ਵਿੱਚ ਬਈ 500 ਪਲੇਟ, ਮਤਲਬ 1000 ਪੀਸ ਭੱਲਾ, ਉਹ ਵੀ ਔਨ ਰੋਡ, ਇਸ ਰੋਡ ਦੇ ਉੱਤੇ, ਜਿਸ ਰੋਡ ਤੇ ਸਾਨੂੰ ਲੱਗਦਾ ਸੀਗਾ ਵੀ ਉੱਥੇ ਬਹੁਤ ਲੋਕ ਘੱਟ ਰਹਿੰਦੇ ਨੇ। ਕਿਆ ਬਾਤ ਹੈ। ਤੇ ਹੁਣ ਕਰਦੇ ਆ ਟੇਸਟ। ਉਹ ਵਾਕਿਆ ਜਿਵੇਂ ਬਾਈ ਉਹਨਾਂ ਨੇ ਕਿਹਾ ਸੀ ਵੀ ਇੱਕ ਵਾਰੀ ਖਾ ਕੇ ਦੇਖੋ, ਫਿਰ ਪਤਾ ਲੱਗਣਾ ਵੀ ਕਿੰਨੇ ਕੁ ਵਧੀਆ ਨੇ। ਸੱਚੀ ਗੱਲ ਆ ਭਾਜੀ, ਬਹੁਤ ਵਧੀਆ ਫਲੇਵਰ ਆ। ਕੋਈ ਇਹਦੇ ਵਿੱਚ ਕੋਈ ਇੱਦਾਂ ਦਾ ਕਲਰ ਨਹੀਂ, ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਹਾਨੀਕਾਰਕ ਹੋਵੇ। ਸਾਰੀ ਚੀਜ਼ ਬਹੁਤ ਵਧੀਆ, ਬਹੁਤ ਸਵਾਦ ਆ, ਬਹੁਤ ਟੇਸਟੀ ਆ। ਤੇ ਐਡਰੈਸ ਤਾਂ ਤੁਹਾਨੂੰ ਬਾਈ ਹੁਣ ਦੱਸ ਦਿੱਤਾ। ਹੁਣ ਤੁਸੀਂ ਕਰਨਾ ਕੀ ਆ, ਬਾਈ ਹੁਣਾਂ ਕੋਲ ਆਓ ਸਵੇਰੇ 8 ਵਜੇ ਤੋਂ ਲੈ ਕੇ। ਬਾਈ ਛੁੱਟੀ ਹੈਗੀ ਤੁਹਾਡੀ ਕੋਈ? ਛੁੱਟੀ ਕੋਈ ਨਹੀਂ, 12 ਮਹੀਨੇ 30 ਦਿਨ ਜਦੋਂ ਮਰਜ਼ੀ ਆ ਕੇ ਖਾ ਸਕਦੇ ਹੋ। ਤੇ ਇੱਕ ਦਿਨ ਬਾਈ ਲੰਗਰ ਵੀ ਲਾਉਂਦੇ ਹੋ? ਇੱਕ ਦਿਨ ਲੰਗਰ ਵੀ ਲਾਉਂਦੇ ਹੋ 2 ਫਰਵਰੀ ਨੂੰ।
2 ਫਰਵਰੀ।
ਜਿਹਨਾਂ ਨੇ ਲੰਗਰ 'ਚ ਆ ਕੇ ਦਹੀ ਭੱਲੇ ਖਾਣੇ ਆ, 2 ਫਰਵਰੀ ਨੂੰ ਆ ਜਾਓ ਤੇ ਲੰਗਰ ਆ ਕੇ ਖਾ ਸਕਦੇ ਹੋ। ਤੇ ਹੁਣ ਤੁਸੀਂ ਕੀ ਕਰਨਾ, ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਧੀਆ ਭੱਲੇ ਖਾਣ ਵਾਸਤੇ ਬਾਈ ਹੁਣਾਂ ਕੋਲ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। So thank you so much. ਵਾਹ ਜੀ ਵਾਹ। ਅੱਛਾ, ਪਹਿਲਾਂ ਮਸਾਲਾ ਇਹਦੇ ਉੱਤੇ ਪਹਿਲਾਂ ਹੀ ਐਡ ਕਰ ਦਿੰਦੇ ਭਾਜੀ?
ਇਹ ਬਾਅਦ 'ਚੋਂ ਵੀ ਕਰੀਦਾ ਜੀ, ਪਹਿਲਾਂ ਬਸ ਟੇਸਟ ਵਾਸਤੇ।
ਅੱਛਾ, ਤੇ ਆਹ ਦਹੀਂ ਆ ਗਿਆ। ਇਹ ਬਾਈ ਦਹੀਂ ਘਰੇਲੂ ਵਰਤਦੇ ਆ ਜਾਂ ਕਿਵੇਂ ਹੁੰਦਾ ਇਹ?
ਇਹ ਘਰੇਲੂ ਨਹੀਂ ਹੈਗਾ ਜੀ, ਇਹ ਮਤਲਬ ਆਹ ਮੰਗਾਈਦਾ ਡੱਬਿਆਂ ਵਾਲਾ।
ਅੱਛਾ, ਡੱਬੇ ਵਾਲਾ ਪੂਰਾ ਦਾ ਪੂਰੇ ਇਹਨੂੰ ਕਨਸਤਰ ਮੰਗਵਾਉਂਦੇ ਹੋ?
ਹਾਂਜੀ। ਸਪਾਈਸੀ ਖਾਂਦੇ ਜੀ?
ਹਾਂਜੀ, ਵਧੀਆ ਬਣਾ ਦਿਓ ਭਾਜੀ, ਆਪਣੇ ਹਿਸਾਬ ਨਾਲ ਜਿਹੜਾ ਤੁਸੀਂ ਬਣਾਉਂਦੇ ਹੋ ਉਸ ਹਿਸਾਬ ਨਾਲ ਬਣਾ ਦਿਓ। ਕਿਆ ਬਾਤ ਹੈ ਭਾਜੀ। ਬਾਈ ਇਹ ਜਗ੍ਹਾ ਕਿਹੜੀ ਹੈ, ਪਹਿਲਾਂ ਐਡਰੈਸ ਵੀ ਨਾਲ ਨਾਲ ਦੱਸੀ ਚੱਲੀਏ ਆਪਾਂ।
ਇਹ ਆਪਣੇ ਹੈਗਾ ਜੀ Kendwal Jejo road, Lotus Public School ਦੇ ਸਾਹਮਣੇ ਹੈ ਜੀ।
ਓਕੇ, ਤੇ ਬਾਈ ਟਾਈਮਿੰਗ ਕੀ ਹੁੰਦੀ ਹੈ ਇਹਦੀ?
ਹਾਂਜੀ। ਟਾਈਮਿੰਗ ਸਵੇਰੇ 8 ਤੋਂ 8 ਵਜੇ ਤੱਕ ਸ਼ਾਮ ਦੇ।
ਸਵੇਰੇ 8 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਭੱਲੇ ਮਿਲਦੇ ਨੇ।
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਭੱਲੇ ਖਾਣ ਵਾਸਤੇ ਬਾਈ ਹੁਣਾਂ ਕੋਲ ਤੁਸੀਂ ਆ ਸਕਦੇ ਹੋ। ਤੇ ਇੱਥੇ ਤੁਹਾਨੂੰ ਬਾਈ ਹੁਣੀ ਅਵੇਲੇਬਲ ਮਿਲਣਗੇ ਇੱਥੇ। ਤੇ ਚਾਹ ਵੀ ਕਹਿੰਦੇ ਬਾਈ ਹੁਣਾਂ ਦੀ ਬੜੀ ਵਧੀਆ ਹੁੰਦੀ ਹੈ, ਤੇ ਉਹ ਅਸੀਂ ਟਰਾਈ ਨਹੀਂ ਕੀਤੀ, ਹੁਣ ਅਸੀਂ ਭੱਲੇ ਟਰਾਈ ਕਰਾਂਗੇ। ਚਲੋ ਜੀ, thank you so much ਭਾਜੀ।